Counter Intelligence Amritsar ਦੀ Team ਨੂੰ ਅੱਜ ਇੱਕ ਵੱਡੀ ਨੌਂ ਐਮ ਐਮ ਜਿਹੜਾ ਨੌਂ ਐਮ ਐਮ ਮੈਗਜ਼ੀਨ ਦਾ, ਨੌਂ ਐਮ ਐਮ ਦਾ ਪਿਸਟਲ ਬਰਾਮਦ ਕੀਤਾ ਹੈ ਤੇ ਸਾਰਿਆਂ ਦੇ ਨਾਲ ਮੈਗਜ਼ੀਨ ਵੀ ਬਰਾਮਦ ਕੀਤੇ ਨੇ। ਮੁੱਢਲੀ ਜਾਣਕਾਰੀ ਤੋਂ ਪਤਾ ਲੱਗਾ ਹੈ ਕਿ ਸੈਫਲੀ ਸਿੰਘ, ਅ, ਜੋ ਜਾਣਕਾਰੀ ਮਿਲੀ ਹੈ ਕਿ ਲੋੜੀਂਦੇ ਸਾਥੀ ਸੈਫਲੀ ਸਿੰਘ ਦੇ ਨਾਲ ਪਾਕਿਸਤਾਨ ਆਧਾਰਿਤ ਹੈਂਡਲਰਾਂ ਦੇ ਨਿਰਦੇਸ਼ ਤੇ ਹਥਿਆਰਾਂ ਦੀ ਖੇਪ ਇਹ ਪ੍ਰਾਪਤ ਕਰ ਰਿਹਾ ਸੀ ਤੇ ਇਹਨਾਂ ਨੂੰ ਪੰਜਾਬ ਦੇ ਵਿੱਚ ਅ, ਗੈਂਗਸਟਰਾਂ ਤੇ ਮੁਜ- ਅ, ਜਿਹੜੇ ਅਪਰਾਧੀ ਨੇ, ਸਰਗਨੇ, ਇਹਨਾਂ ਨੂੰ ਸਪਲਾਈ ਕਰਨਾ ਸੀ। ਇਸ ਸੰਬੰਧੀ ਅੰਮ੍ਰਿਤਸਰ ਦੇ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਗਈ ਐਸਐਸਓਸੀ ਥਾਣੇ ਦੇ ਵਿੱਚ ਤੇ ਪੁਲਿਸ ਵੱਲੋਂ ਅ, ਹੁਣ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਮੁਲਜ਼ਮ ਦੇ ਕੋਲੋਂ ਅ, ਜਿਹੜੀ ਗ੍ਰਿਫਤਾਰ ਕਰਕੇ, ਖੇਪ ਬਰਾਮਦ ਕਰਕੇ ਇਸ ਦੇ ਅ, ਜਿਹੜੇ ਅਗਲੇ ਪਿਛਲੇ ਲਿੰਕ ਖੰਗਾਲੇ ਜਾ ਰਹੇ ਨੇ ਕਿ ਇਸ ਨੇ ਕਿਸ ਜਗ੍ਹਾ ਇਹ ਜਿਹੜੀ ਹੈ ਹਥਿਆਰਾਂ ਦੀ ਖੇਪ ਪਹੁੰਚਾਉਣੀ ਸੀ ਔਰ ਕਿੰਨੇ ਗਰੁੱਪਾਂ ਨੂੰ ਪਹੁੰਚਾਉਣੀ ਸੀ। ਇਸ ਤੋਂ ਇਲਾਵਾ ਅ, ਕਿਸ ਨੇ ਇਹਨੂੰ ਇਹ ਖੇਪ ਲਿਆਉਣ ਲਈ ਕਿਹਾ ਸੀ। ਅ, ਇਸ ਦੇ ਮੋਬਾਈਲ ਜਿਹੜਾ ਮਿਲਿਆ, ਉਸ ਦੇ ਵਿੱਚ ਕੁਝ ਨੰਬਰ ਵੀ ਮਿਲੇ ਨੇ ਤੇ ਕੁਝ ਲਿੰਕਸ ਦਾ ਵੀ ਇਹਦਾ ਪਤਾ ਲੱਗਾ ਹੈ ਕਿ ਕੁਝ ਵੱਡੇ ਨਾਮਵਰ ਗੈਂਗਸਟਰਾਂ ਦੇ ਨਾਲ ਵੀ ਇਹਦੇ ਤਾਰ ਜਿਹੜੇ ਜੁੜ ਰਹੇ ਨੇ। ਤਾਂ Counter Intelligence ਦੀ Team ਨੇ ਇਸ ਦੇ ਵਿੱਚ ਇੱਕ ਵੱਡੀ ਸਫਲਤਾ ਹੁਣ ਹਾਸਲ ਕੀਤੀ ਹੈ ਔਰ ਅਗਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ। ਕੈਮਰਾ ਪਰਸਨ ਨਿਤੇਸ਼ ਨਾਲ Gagandeep Sharma, Dainik Savera T V, Amritsar. Counter Intelligence Amritsar ਦੀ Team ਨੂੰ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ, ਜਿਸ ਦੇ ਤਹਿਤ ਸਰਹੱਦ ਪਾਰੋਂ ਹਥਿਆਰਾਂ ਦੀ ਭੇਜੀ ਜਾ ਰਹੀ ਇੱਕ ਖੇਪ ਨੂੰ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਜੋ ਜਾਣਕਾਰੀ ਸ਼ੇਅਰ ਕੀਤੀ ਗਈ ਹੈ ਮੀਡੀਆ ਦੇ ਨਾਲ, ਉਸ ਦੇ ਵਿੱਚ ਉਹਨਾਂ ਦੱਸਿਆ ਕਿ Counter Intelligence Amritsar ਦੀ Team ਨੇ ਪਾਕਿਸਤਾਨ ਨਾਲ ਜੁੜੇ ਇੱਕ ਸਰਹੱਦ ਪਾਰ ਹਥਿਆਰਾਂ ਦੀ ਤਸਕਰੀ ਕਰਨ ਵਾਲੇ Module ਦਾ ਪਰਦਾਫਾਸ਼ ਕੀਤਾ ਹੈ ਅਤੇ ਇੱਕ ਇਸ ਦੇ ਸੰਚਾਲਕ ਨੂੰ, ਹੈਂਡਲਰ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੰਜ ਪਿਸਤੌਲ, ਜਿਨ੍ਹਾਂ ਦੇ ਵਿੱਚੋਂ ਚਾਰ ਪੁਆਇੰਟ ਤੀਹ ਬੋਰ ਦੇ ਅਤੇ ਇੱਕ ਨੌਂ ਐਮ ਐਮ ਜਿਹੜਾ ਨੌਂ ਐਮ ਐਮ ਮੈਗਜ਼ੀਨ ਦਾ, ਨੌਂ ਐਮ ਐਮ ਦਾ ਪਿਸਟਲ ਬਰਾਮਦ ਕੀਤਾ ਹੈ ਤੇ ਸਾਰਿਆਂ ਦੇ ਨਾਲ ਮੈਗਜ਼ੀਨ ਵੀ ਬਰਾਮਦ ਕੀਤੇ ਨੇ। ਮੁੱਢਲੀ ਜਾਣਕਾਰੀ ਤੋਂ ਪਤਾ ਲੱਗਾ ਹੈ ਕਿ ਸੈਫਲੀ ਸਿੰਘ, ਅ, ਜੋ ਜਾਣਕਾਰੀ ਮਿਲੀ ਹੈ ਕਿ ਲੋੜੀਂਦੇ ਸਾਥੀ ਸੈਫਲੀ ਸਿੰਘ ਦੇ ਨਾਲ ਪਾਕਿਸਤਾਨ ਆਧਾਰਿਤ ਹੈਂਡਲਰਾਂ ਦੇ ਨਿਰਦੇਸ਼ ਤੇ ਹਥਿਆਰਾਂ ਦੀ ਖੇਪ ਇਹ ਪ੍ਰਾਪਤ ਕਰ ਰਿਹਾ ਸੀ ਤੇ ਇਹਨਾਂ ਨੂੰ ਪੰਜਾਬ ਦੇ ਵਿੱਚ ਅ, ਗੈਂਗਸਟਰਾਂ ਤੇ ਮੁਜ- ਅ, ਜਿਹੜੇ ਅਪਰਾਧੀ ਨੇ, ਸਰਗਨੇ, ਇਹਨਾਂ ਨੂੰ ਸਪਲਾਈ ਕਰਨਾ ਸੀ। ਇਸ ਸੰਬੰਧੀ ਅੰਮ੍ਰਿਤਸਰ ਦੇ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਗਈ ਐਸਐਸਓਸੀ ਥਾਣੇ ਦੇ ਵਿੱਚ ਤੇ ਪੁਲਿਸ ਵੱਲੋਂ ਅ, ਹੁਣ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਮੁਲਜ਼ਮ ਦੇ ਕੋਲੋਂ ਅ, ਜਿਹੜੀ ਗ੍ਰਿਫਤਾਰ ਕਰਕੇ, ਖੇਪ ਬਰਾਮਦ ਕਰਕੇ ਇਸ ਦੇ ਅ, ਜਿਹੜੇ ਅਗਲੇ ਪਿਛਲੇ ਲਿੰਕ ਖੰਗਾਲੇ ਜਾ ਰਹੇ ਨੇ ਕਿ ਇਸ ਨੇ ਕਿਸ ਜਗ੍ਹਾ ਇਹ ਜਿਹੜੀ ਹੈ ਹਥਿਆਰਾਂ ਦੀ ਖੇਪ ਪਹੁੰਚਾਉਣੀ ਸੀ ਔਰ ਕਿੰਨੇ ਗਰੁੱਪਾਂ ਨੂੰ ਪਹੁੰਚਾਉਣੀ ਸੀ। ਇਸ ਤੋਂ ਇਲਾਵਾ ਅ, ਕਿਸ ਨੇ ਇਹਨੂੰ ਇਹ ਖੇਪ ਲਿਆਉਣ ਲਈ ਕਿਹਾ ਸੀ। ਅ, ਇਸ ਦੇ ਮੋਬਾਈਲ ਜਿਹੜਾ ਮਿਲਿਆ, ਉਸ ਦੇ ਵਿੱਚ ਕੁਝ ਨੰਬਰ ਵੀ ਮਿਲੇ ਨੇ ਤੇ ਕੁਝ ਲਿੰਕਸ ਦਾ ਵੀ ਇਹਦਾ ਪਤਾ ਲੱਗਾ ਹੈ ਕਿ ਕੁਝ ਵੱਡੇ ਨਾਮਵਰ ਗੈਂਗਸਟਰਾਂ ਦੇ ਨਾਲ ਵੀ ਇਹਦੇ ਤਾਰ ਜਿਹੜੇ ਜੁੜ ਰਹੇ ਨੇ। ਤਾਂ Counter Intelligence ਦੀ Team ਨੇ ਇਸ ਦੇ ਵਿੱਚ ਇੱਕ ਵੱਡੀ ਸਫਲਤਾ ਹੁਣ ਹਾਸਲ ਕੀਤੀ ਹੈ ਔਰ ਅਗਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ। ਕੈਮਰਾ ਪਰਸਨ ਨਿਤੇਸ਼ ਨਾਲ Gagandeep Sharma, Dainik Savera T V, Amritsar. Counter Intelligence Amritsar ਦੀ Team ਨੂੰ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ, ਜਿਸ ਦੇ ਤਹਿਤ ਸਰਹੱਦ ਪਾਰੋਂ ਹਥਿਆਰਾਂ ਦੀ ਭੇਜੀ ਜਾ ਰਹੀ ਇੱਕ ਖੇਪ ਨੂੰ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਜੋ ਜਾਣਕਾਰੀ ਸ਼ੇਅਰ ਕੀਤੀ ਗਈ ਹੈ ਮੀਡੀਆ ਦੇ ਨਾਲ, ਉਸ ਦੇ ਵਿੱਚ ਉਹਨਾਂ ਦੱਸਿਆ ਕਿ Counter Intelligence Amritsar ਦੀ Team ਨੇ ਪਾਕਿਸਤਾਨ ਨਾਲ ਜੁੜੇ ਇੱਕ ਸਰਹੱਦ ਪਾਰ ਹਥਿਆਰਾਂ ਦੀ ਤਸਕਰੀ ਕਰਨ ਵਾਲੇ Module ਦਾ ਪਰਦਾਫਾਸ਼ ਕੀਤਾ ਹੈ ਅਤੇ ਇੱਕ ਇਸ ਦੇ ਸੰਚਾਲਕ ਨੂੰ, ਹੈਂਡਲਰ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੰਜ ਪਿਸਤੌਲ, ਜਿਨ੍ਹਾਂ ਦੇ ਵਿੱਚੋਂ ਚਾਰ ਪੁਆਇੰਟ ਤੀਹ ਬੋਰ ਦੇ ਅਤੇ ਇੱਕ ਨੌਂ ਐਮਐਮ ਜਿਹੜਾ ਨੌਂ ਐਮਐਮ ਮੈਗਜ਼ੀਨ ਦਾ ਨੌਂ ਐਮਐਮ ਦਾ ਪਿਸਟਲ ਬਰਾਮਦ ਕੀਤਾ ਹੈ ਤੇ ਸਾਰਿਆਂ ਦੇ ਨਾਲ ਮੈਗਜ਼ੀਨ ਵੀ ਬਰਾਮਦ ਕੀਤੇ ਨੇ। ਮੁੱਢਲੀ ਜਾਣਕਾਰੀ ਤੋਂ ਪਤਾ ਲੱਗਾ ਹੈ ਕਿ ਸੈਫਲੀ ਸਿੰਘ, ਅ, ਜੋ ਜਾਣਕਾਰੀ ਮਿਲੀ ਹੈ ਕਿ ਲੋੜੀਂਦੇ ਸਾਥੀ ਸੈਫਲੀ ਸਿੰਘ ਦੇ ਨਾਲ ਪਾਕਿਸਤਾਨ ਆਧਾਰਿਤ ਹੈਂਡਲਰਾਂ ਦੇ ਨਿਰਦੇਸ਼ ਤੇ ਹਥਿਆਰਾਂ ਦੀ ਖੇਪ ਇਹ ਪ੍ਰਾਪਤ ਕਰ ਰਿਹਾ ਸੀ ਤੇ ਇਹਨਾਂ ਨੂੰ ਪੰਜਾਬ ਦੇ ਵਿੱਚ ਅ, ਗੈਂਗਸਟਰਾਂ ਤੇ ਮੁਲ- ਅ, ਜਿਹੜੇ ਅਪਰਾਧੀ ਨੇ, ਸਰਗਨੇ, ਇਹਨਾਂ ਨੂੰ ਸਪਲਾਈ ਕਰਨਾ ਸੀ। ਇਸ ਸੰਬੰਧੀ ਅੰਮ੍ਰਿਤਸਰ ਦੇ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਗਈ ਐਸਐਸਓਸੀ ਥਾਣੇ ਦੇ ਵਿੱਚ ਤੇ ਪੁਲਿਸ ਵੱਲੋਂ ਅ, ਹੁਣ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਮੁਲਜ਼ਮ ਦੇ ਕੋਲੋਂ ਅ, ਜਿਹੜੀ ਗ੍ਰਿਫਤਾਰ ਕਰਕੇ, ਖੇਪ ਬਰਾਮਦ ਕਰਕੇ ਇਸ ਦੇ ਅ, ਜਿਹੜੇ ਅਗਲੇ ਪਿਛਲੇ ਲਿੰਕ ਖੰਗਾਲੇ ਜਾ ਰਹੇ ਨੇ ਕਿ ਇਸ ਨੇ ਕਿਸ ਜਗ੍ਹਾ ਇਹ ਜਿਹੜੀ ਹੈ ਹਥਿਆਰਾਂ ਦੀ ਖੇਪ ਪਹੁੰਚਾਉਣੀ ਸੀ ਔਰ ਕਿੰਨੇ ਗਰੁੱਪਾਂ ਨੂੰ ਪਹੁੰਚਾਉਣੀ ਸੀ। ਇਸ ਤੋਂ ਇਲਾਵਾ ਅ, ਕਿਸ ਨੇ ਇਹਨੂੰ ਇਹ ਖੇਪ ਲਿਆਉਣ ਲਈ ਕਿਹਾ ਸੀ। ਅ, ਇਸ ਦੇ ਮੋਬਾਈਲ ਜਿਹੜਾ ਮਿਲਿਆ, ਉਸ ਦੇ ਵਿੱਚ ਕੁਝ ਨੰਬਰ ਵੀ ਮਿਲੇ ਨੇ ਤੇ ਕੁਝ ਲਿੰਕਸ ਦਾ ਵੀ ਇਹਦਾ ਪਤਾ ਲੱਗਾ ਹੈ ਕਿ ਕੁਝ ਵੱਡੇ ਨਾਮਵਰ ਗੈਂਗਸਟਰਾਂ ਦੇ ਨਾਲ ਵੀ ਇਹਦੇ ਤਾਰ ਜਿਹੜੇ ਜੁੜ ਰਹੇ ਨੇ। ਤਾਂ Counter Intelligence ਦੀ Team ਨੇ ਇਸ ਦੇ ਵਿੱਚ ਇੱਕ ਵੱਡੀ ਸਫਲਤਾ ਹੁਣ ਹਾਸਲ ਕੀਤੀ ਹੈ ਔਰ ਅਗਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ। ਕੈਮਰਾ ਪਰਸਨ ਨਿਤੇਸ਼ ਨਾਲ Gagandeep Sharma, Dainik Savera T V, Amritsar. Counter Intelligence Amritsar ਦੀ Team ਨੂੰ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ, ਜਿਸ ਦੇ ਤਹਿਤ ਸਰਹੱਦ ਪਾਰੋਂ ਹਥਿਆਰਾਂ ਦੀ ਭੇਜੀ ਜਾ ਰਹੀ ਇੱਕ ਖੇਪ ਨੂੰ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਜੋ ਜਾਣਕਾਰੀ ਸ਼ੇਅਰ ਕੀਤੀ ਗਈ ਹੈ ਮੀਡੀਆ ਦੇ ਨਾਲ, ਉਸ ਦੇ ਵਿੱਚ ਉਹਨਾਂ ਦੱਸਿਆ ਕਿ Counter Intelligence Amritsar ਦੀ Team ਨੇ ਪਾਕਿਸਤਾਨ ਨਾਲ ਜੁੜੇ ਇੱਕ ਸਰਹੱਦ ਪਾਰ ਹਥਿਆਰਾਂ ਦੀ ਤਸਕਰੀ ਕਰਨ ਵਾਲੇ Module ਦਾ ਪਰਦਾਫਾਸ਼ ਕੀਤਾ ਹੈ ਅਤੇ ਇੱਕ ਇਸ ਦੇ ਸੰਚਾਲਕ ਨੂੰ, ਹੈਂਡਲਰ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੰਜ ਪਿਸਤੌਲ, ਜਿਨ੍ਹਾਂ ਦੇ ਵਿੱਚੋਂ ਚਾਰ ਪੁਆਇੰਟ ਤੀਹ ਬੋਰ ਦੇ ਅਤੇ ਇੱਕ ਨੌਂ ਐਮਐਮ ਜਿਹੜਾ ਨੌਂ ਐਮਐਮ ਮੈਗਜ਼ੀਨ ਦਾ ਨੌਂ ਐਮਐਮ ਦਾ ਪਿਸਟਲ ਬਰਾਮਦ ਕੀਤਾ ਹੈ ਤੇ ਸਾਰਿਆਂ ਦੇ ਨਾਲ ਮੈਗਜ਼ੀਨ ਵੀ ਬਰਾਮਦ ਕੀਤੇ ਨੇ। ਮੁੱਢਲੀ ਜਾਣਕਾਰੀ ਤੋਂ ਪਤਾ ਲੱਗਾ ਹੈ ਕਿ ਸੈਫਲੀ ਸਿੰਘ, ਅ, ਜੋ ਜਾਣਕਾਰੀ ਮਿਲੀ ਹੈ ਕਿ ਲੋੜੀਂਦੇ ਸਾਥੀ ਸੈਫਲੀ ਸਿੰਘ ਦੇ ਨਾਲ ਪਾਕਿਸਤਾਨ ਆਧਾਰਿਤ ਹੈਂਡਲਰਾਂ ਦੇ ਨਿਰਦੇਸ਼ ਤੇ ਹਥਿਆਰਾਂ ਦੀ ਖੇਪ ਇਹ ਪ੍ਰਾਪਤ ਕਰ ਰਿਹਾ ਸੀ ਤੇ ਇਹਨਾਂ ਨੂੰ ਪੰਜਾਬ ਦੇ ਵਿੱਚ ਅ, ਗੈਂਗਸਟਰਾਂ ਤੇ ਮੁਲ- ਅ, ਜਿਹੜੇ ਅਪਰਾਧੀ ਨੇ, ਸਰਗਨੇ, ਇਹਨਾਂ ਨੂੰ ਸਪਲਾਈ ਕਰਨਾ ਸੀ। ਇਸ ਸੰਬੰਧੀ ਅੰਮ੍ਰਿਤਸਰ ਦੇ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਗਈ ਐਸਐਸਓਸੀ ਥਾਣੇ ਦੇ ਵਿੱਚ ਤੇ ਪੁਲਿਸ ਵੱਲੋਂ ਅ, ਹੁਣ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਮੁਲਜ਼ਮ ਦੇ ਕੋਲੋਂ ਅ, ਜਿਹੜੀ ਗ੍ਰਿਫਤਾਰ ਕਰਕੇ, ਖੇਪ ਬਰਾਮਦ ਕਰਕੇ ਇਸ ਦੇ ਅ, ਜਿਹੜੇ ਅਗਲੇ ਪਿਛਲੇ ਲਿੰਕ ਖੰਗਾਲੇ ਜਾ ਰਹੇ ਨੇ ਕਿ ਇਸ ਨੇ ਕਿਸ ਜਗ੍ਹਾ ਇਹ ਜਿਹੜੀ ਹੈ ਹਥਿਆਰਾਂ ਦੀ ਖੇਪ ਪਹੁੰਚਾਉਣੀ ਸੀ ਔਰ ਕਿੰਨੇ ਗਰੁੱਪਾਂ ਨੂੰ ਪਹੁੰਚਾਉਣੀ ਸੀ। ਇਸ ਤੋਂ ਇਲਾਵਾ ਅ, ਕਿਸ ਨੇ ਇਹਨੂੰ ਇਹ ਖੇਪ ਲਿਆਉਣ ਲਈ ਕਿਹਾ ਸੀ। ਅ, ਇਸ ਦੇ ਮੋਬਾਈਲ ਜਿਹੜਾ ਮਿਲਿਆ, ਉਸ ਦੇ ਵਿੱਚ ਕੁਝ ਨੰਬਰ ਵੀ ਮਿਲੇ ਨੇ ਤੇ ਕੁਝ ਲਿੰਕਸ ਦਾ ਵੀ ਇਹਦਾ ਪਤਾ ਲੱਗਾ ਹੈ ਕਿ ਕੁਝ ਵੱਡੇ ਨਾਮਵਰ ਗੈਂਗਸਟਰਾਂ ਦੇ ਨਾਲ ਵੀ ਇਹਦੇ ਤਾਰ ਜਿਹੜੇ ਜੁੜ ਰਹੇ ਨੇ। ਤਾਂ Counter Intelligence ਦੀ Team ਨੇ ਇਸ ਦੇ ਵਿੱਚ ਇੱਕ ਵੱਡੀ ਸਫਲਤਾ ਹੁਣ ਹਾਸਲ ਕੀਤੀ ਹੈ ਔਰ ਅਗਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ। ਕੈਮਰਾ ਪਰਸਨ ਨਿਤੇਸ਼ ਨਾਲ Gagandeep Sharma, Dainik Savera T V, Amritsar. Counter Intelligence Amritsar ਦੀ Team ਨੂੰ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ, ਜਿਸ ਦੇ ਤਹਿਤ ਸਰਹੱਦ ਪਾਰੋਂ ਹਥਿਆਰਾਂ ਦੀ ਭੇਜੀ ਜਾ ਰਹੀ ਇੱਕ ਖੇਪ ਨੂੰ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਜੋ ਜਾਣਕਾਰੀ ਸ਼ੇਅਰ ਕੀਤੀ ਗਈ ਹੈ ਮੀਡੀਆ ਦੇ ਨਾਲ, ਉਸ ਦੇ ਵਿੱਚ ਉਹਨਾਂ ਦੱਸਿਆ ਕਿ Counter Intelligence Amritsar ਦੀ Team ਨੇ ਪਾਕਿਸਤਾਨ ਨਾਲ ਜੁੜੇ ਇੱਕ ਸਰਹੱਦ ਪਾਰ ਹਥਿਆਰਾਂ ਦੀ ਤਸਕਰੀ ਕਰਨ ਵਾਲੇ Module ਦਾ ਪਰਦਾਫਾਸ਼ ਕੀਤਾ ਹੈ ਅਤੇ ਇੱਕ ਇਸ ਦੇ ਸੰਚਾਲਕ ਨੂੰ, ਹੈਂਡਲਰ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੰਜ ਪਿਸਤੌਲ, ਜਿਨ੍ਹਾਂ ਦੇ ਵਿੱਚੋਂ ਚਾਰ ਪੁਆਇੰਟ ਤੀਹ ਬੋਰ ਦੇ ਅਤੇ ਇੱਕ ਨੌਂ ਐਮਐਮ ਅ, ਜਿਹੜਾ ਨੌਂ ਐਮਐਮ ਮੈਗਜ਼ੀਨ ਦਾ, ਨੌਂ ਐਮਐਮ ਦਾ ਪਿਸਟਲ ਬਰਾਮਦ ਕੀਤਾ ਹੈ ਤੇ ਸਾਰਿਆਂ ਦੇ ਨਾਲ ਮੈਗਜ਼ੀਨ ਵੀ ਬਰਾਮਦ ਕੀਤੇ ਨੇ। ਮੁੱਢਲੀ ਜਾਣਕਾਰੀ ਤੋਂ ਪਤਾ ਲੱਗਾ ਹੈ ਕਿ ਸੈਫਲੀ ਸਿੰਘ, ਅ, ਜੋ ਜਾਣਕਾਰੀ ਮਿਲੀ ਹੈ ਕਿ ਲੋੜੀਂਦੇ ਸਾਥੀ ਸੈਫਲੀ ਸਿੰਘ ਦੇ ਨਾਲ ਪਾਕਿਸਤਾਨ ਆਧਾਰਿਤ ਹੈਂਡਲਰਾਂ ਦੇ ਨਿਰਦੇਸ਼ ਤੇ ਹਥਿਆਰਾਂ ਦੀ ਖੇਪ ਇਹ ਪ੍ਰਾਪਤ ਕਰ ਰਿਹਾ ਸੀ ਤੇ ਇਹਨਾਂ ਨੂੰ ਪੰਜਾਬ ਦੇ ਵਿੱਚ ਅ, ਗੈਂਗਸਟਰਾਂ ਤੇ ਮੁਲ- ਅ, ਜਿਹੜੇ ਅਪਰਾਧੀ ਨੇ, ਸਰਗਨੇ, ਇਹਨਾਂ ਨੂੰ ਸਪਲਾਈ ਕਰਨਾ ਸੀ। ਇਸ ਸੰਬੰਧੀ ਅੰਮ੍ਰਿਤਸਰ ਦੇ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਗਈ ਐਸਐਸਓਸੀ ਥਾਣੇ ਦੇ ਵਿੱਚ ਤੇ ਪੁਲਿਸ ਵੱਲੋਂ ਅ, ਹੁਣ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਮੁਲਜ਼ਮ ਦੇ ਕੋਲੋਂ ਅ, ਜਿਹੜੀ ਗ੍ਰਿਫਤਾਰ ਕਰਕੇ, ਖੇਪ ਬਰਾਮਦ ਕਰਕੇ ਇਸ ਦੇ ਅ, ਜਿਹੜੇ ਅਗਲੇ ਪਿਛਲੇ ਲਿੰਕ ਖੰਗਾਲੇ ਜਾ ਰਹੇ ਨੇ ਕਿ ਇਸ ਨੇ ਕਿਸ ਜਗ੍ਹਾ ਇਹ ਜਿਹੜੀ ਹੈ ਹਥਿਆਰਾਂ ਦੀ ਖੇਪ ਪਹੁੰਚਾਉਣੀ ਸੀ ਔਰ ਕਿੰਨੇ ਗਰੁੱਪਾਂ ਨੂੰ ਪਹੁੰਚਾਉਣੀ ਸੀ। ਇਸ ਤੋਂ ਇਲਾਵਾ ਅ, ਕਿਸ ਨੇ ਇਹਨੂੰ ਇਹ ਖੇਪ ਲਿਆਉਣ ਲਈ ਕਿਹਾ ਸੀ। ਅ, ਇਸ ਦੇ ਮੋਬਾਈਲ ਜਿਹੜਾ ਮਿਲਿਆ, ਉਸ ਦੇ ਵਿੱਚ ਕੁਝ ਨੰਬਰ ਵੀ ਮਿਲੇ ਨੇ ਤੇ।